ਗੋਲਡਨ ਹੀ ਗੋਲਡਨ ਕਰਿਆ ਪਿਆ ਹੈਗਾ ਨਾ। ਸੋਨਾ ਮਹਿੰਗਾ ਹੋ ਗਿਆ ਪਰ ਸੋਨਾ ਜੜਤਾ ਟਾਈਲਾਂ ਦੇ ਵਿੱਚ।
ਹਾਂਜੀ
ਠੀਕ ਠੀਕ ਹੈ ਜੀ, ਉਹ ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਓਕੇ, ਇਹ ਬਲੂ ਚ ਆ ਗਿਆ।
ਇਹ ਵਾਈਟ ਕਲਰ 'ਚ ਹੈ ਜੀ, ਇਹ ਬਲੂ ਬਲੂ ਕਲਰ 'ਚ ਹੈ।
ਠੀਕ ਠੀਕ ਹੈ ਜੀ, ਓਕੇ।
ਠੀਕ ਹੈ ਨਹੀਂ?
ਇਹ ਤੁਸੀਂ ਕੀ ਨਾਮ ਕਿੱਥੋਂ ਲੈਂਦੇ ਹੋ ਫਿਰ ਟਾਈਲ ਜੀ?
ਇਹ ਆਪਾਂ ਆਪ ਬਣਾਉਂਦੇ ਹਾਂ ਸਾਰਾ ਕੁਝ, ਕੁਝ ਵੀ ਬਣਵਾ ਲਓ,
ਇਹ ਸਾਰੇ ਧਰਮ ਇਕੱਠੇ ਕਰ ਰੱਖਿਆ ਤੁਸੀਂ, ਇੱਕ ਗੱਲ ਦੇਖੀ ਨਾ ਤੁਹਾਡੇ ਨੋਟ ਕਰਨ ਵਾਲੀ ਹੈ ਨਾ, ਜਿਵੇਂ ਆਪ ਮੁਸਲਿਮ ਆ ਗਿਆ, ਸੱਤ ਸੌ ਅੱਸੀ ਆ ਗਿਆ, ਸੱਤ ਸਿਰਾਂ ਦੇ ਆ ਗਿਆ ਜੀ, ਬਾਬਾ ਨਾਨਕ ਆ ਗਏ ਜੀ, ਹਨਾ।
ਕੋਈ ਵੀ ਬਣਵਾ ਲਓ ਜੀ। ਹਾਂਜੀ, ਇਹ ਸਾਰਾ ਕੁਝ। ਹਾਂਜੀ, ਸਾਰੇ, ਹਾਂਜੀ, ਇਹ ਤਾਂ ਆਪਾਂ ਕੰਮ ਕਰਨਾ।
ਠੀਕ ਹੈ, ਮਾਤਾ ਦੀ ਫੋਟੋ ਆ ਗਈ, ਜੈ ਸ਼੍ਰੀ ਰਾਮ, ਹਨਾ। ਇਹ ਸਾਰੇ ਇਕੱਠੇ ਕਰਤੇ ਨਾ ਜੀ।
ਹਾਂਜੀ, ਆਪਾਂ ਦਾ ਕੰਮ ਕਰਨਾ।
ਆਹ ਗਮਲਾ ਬਣਾਤਾ ਜੀ।
ਇਹ ਗਮਲਾ ਬਣਿਆ ਹੋਇਆ ਜੀ ਤੁਹਾਨੂੰ
ਠੀਕ ਹੈ, ਇਹ ਜ਼ਿਆਦਾਤਰ ਗੁਰੂ ਘਰਾਂ ਵਿੱਚ ਦੇਖਿਆ ਹੁੰਦਾ ਚੀਜ਼ਾਂ।
ਗੁਰੂ ਘਰ ਚ। ਹਾਂਜੀ, ਜ਼ਿਆਦਾਤਰ ਲੱਗਦੇ ਗੁਰੂ ਘਰ, ਮੰਦਿਰ, ਮਸਜਿਦ ਸਾਰੇ ਕਿਤੇ ਲੱਗਦੇ।
ਹਾਂਜੀ, ਆਹ ਚੀਜ਼ਾਂ ਨਾ ਦੇਖੋ। ਠੀਕ ਠੀਕ ਹੈ ਜੀ, ਓਕੇ।
ਮੋਫਰ ਪਿੰਡ ਹੈ ਜੀ ਮਾਨਸਾ ਦੇ ਕੋਲੇ।
ਇਸ ਓਕੇ, ਠੀਕ ਹੈ ਜੀ। ਇਹ ਆਪਣੇ ਤੋਂ ਗਿਆ ਸਾਰਾ ਮਾਲ ਜੀ।
ਸਾਰਾ ਮਾਲ ਆਪਣਾ ਤੋਂ ਗਿਆ ਹੋਇਆ।
ਠੀਕ ਠੀਕ। ਫੁੱਲ ਬੂਟੀਆਂ।
ਇਹ ਸਾਰੀ ਬਾਰਾਂ ਅਠਾਰਾਂ ਦੀ ਟਾਈਲ ਤੇ ਹੈ।
ਠੀਕ ਠੀਕ ਹੈ ਜੀ,
ਇਹ ਵੀ ਬਾਰਾਂ ਅਠਾਰਾਂ ਤੇ ਹੈ ਜੀ।
ਠੀਕ ਹੈ ਜੀ। ਇਹ ਅਲੱਗ ਤਰ੍ਹਾਂ ਦੀ ਟਾਇਲ ਹੈ ਨਾ ਸਮਾਂ।
ਇਹ ਅਲੱਗ ਤਰ੍ਹਾਂ ਦੀ ਟਾਈਲ।
ਠੀਕ ਠੀਕ ਹੈ ਜੀ।
ਔਰ ਇੱਕ ਆਪਣੇ
ਜਿਹਨੇ ਨਾਂ ਛਪਾਉਣਾ ਵੀਰੇ, ਜਿਵੇਂ ਚੌਹਾਨ ਹੋ ਗਿਆ ਜੀ, ਠੀਕ ਹੈ ਜੀ, ਮਾਨ ਬਰਾੜ, ਇਹ ਜਿਹੜਾ ਮਰਜ਼ੀ ਦਾ ਨਾਂ ਛਪਾ ਲਈ।
ਚੌਹਾਨ, ਮਾਨ, ਬਰਾੜ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਖਾਨ ਮਾਨਸਾ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਮਾਨਸਾ ਸ਼ਹਿਰ ਦੇ ਵਿੱਚ। ਅੱਜ ਤੁਹਾਡੇ ਵਾਸਤੇ ਅਸੀਂ ਸਸਤੀਆਂ ਟਾਈਲਾਂ ਨੇ ਲੈ ਕੇ ਆਏ, ਟਾਈਲਾਂ ਲੈ ਕੇ ਆਏ ਹਾਂ, ਬਹੁਤ ਹੀ ਘੈਂਟ ਟਾਈਲਾਂ ਨੇ। ਇਦਾਂ ਦੀਆਂ ਟਾਈਲਾਂ ਤੁਸੀਂ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ ਹੋਣਗੀਆਂ ਤੇ ਅਲੱਗ ਤਰ੍ਹਾਂ ਦਾ ਡਿਜ਼ਾਈਨ ਹੈ। ਆਜੋ ਮੇਰੇ ਨਾਲ, ਸਸਤੀਆਂ ਟਾਈਲਾਂ ਤੁਸੀਂ ਰੋਜ਼ ਦੇਖਦੇ ਹੋ, ਅੱਜ ਤੁਹਾਨੂੰ ਦਿਖਾਉਣਾ ਅਲੱਗ ਕਿਸਮ ਦੀਆਂ ਟਾਈਲਾਂ। ਆਜੋ ਮੇਰੇ ਨਾਲ। ਠੀਕ ਹੈ ਜੀ। ਅੱਛਾ ਓਕੇ, ਇਹ ਬਲੂ ਚ ਆ ਗਿਆ।
ਇਹ ਵਾਈਟ ਕਲਰ 'ਚ ਹੈ ਜੀ, ਇਹ ਬਲੂ ਕਲਰ 'ਚ ਹੈ।
ਠੀਕ ਠੀਕ ਹੈ ਜੀ, ਓਕੇ।
ਠੀਕ ਹੈ ਨਹੀਂ?
ਇਹ ਤੁਸੀਂ ਕੀ ਨਾਮ ਕਿੱਥੋਂ ਲੈਂਦੇ ਹੋ ਫਿਰ ਟਾਈਲ ਜੀ?
ਇਹ ਆਪਾਂ ਆਪ ਬਣਾਉਂਦੇ ਹਾਂ ਸਾਰਾ ਕੁਝ।
ਅੱਛਾ, ਖੁਦ ਤਿਆਰ ਕਰਦੇ ਹੋਏ, ਜਿਹੜਾ ਮਰਜ਼ੀ ਡਿਜ਼ਾਈਨ ਬਣਵਾ ਲਿਆ ਅਗਲਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਮਰਜ਼ੀ ਬਣਾ।
ਬਲੈਕ ਵੀ ਆ ਗਿਆ।
ਇਹ 'ਚ ਬਲੈਕ ਆ ਗਿਆ ਜੀ।
ਓਕੇ, ਇਹ ਬਲੈਕ ਵੀ ਆ ਗਿਆ ਜੀ। ਠੀਕ ਠੀਕ ਹੈ, ਵਾਈਟ ਆ, ਖੰਡਾ ਸਾਹਿਬ ਆ ਗਏ।
ਆਹ ਖੰਡਾ ਸਾਹਿਬ ਆ ਗਿਆ ਜੀ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ
ਆਹ ਹਾ, ਸੋਨਾ ਹੀ ਦੱਬਿਆ ਪਿਆ ਕਿੱਥੇ ਦਾ ਪਰ ਸੋਨਾ ਹੀ ਸਾਰਾ। ਅੱਛਾ ਅੱਛਾ ਜੀ, ਓਕੇ।
ਹਾਂਜੀ ਹਾਂਜੀ ਹਾਂਜੀ,
ਇਹ ਤੁਸੀਂ ਆਪ ਤਿਆਰ ਕਰਦੇ ਹੋ ਸਾਰੀ?
ਸਾਰਾ ਕੁਝ ਆਪਣਾ ਆਪ ਦੇ ਜੀ।
ਠੀਕ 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 ਆ। ਦੇਖੋ ਦੋਸਤੋ ਨਾ, ਗੋਲਡਨ ਹੀ ਗੋਲਡਨ ਕਰਿਆ ਪਿਆ ਹੈਗਾ ਨਾ। ਸੋਨਾ ਮਹਿੰਗਾ ਹੋ ਗਿਆ ਪਰ ਸੋਨਾ ਜੜਤਾ ਟਾਈਲਾਂ ਦੇ ਵਿੱਚ।
ਹਾਂਜੀ
ਠੀਕ ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ
ਤੇ ਆ ਪੱਤਾ ਡਿਜ਼ਾਈਨ ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
ਹਾਂਜੀ ਹਾਂ।
ਠੀਕ ਹੈ ਜੀ, ਆ ਗਿਆ ਜੀ।
ਆ ਗੋਲਡ,
ਇਹ ਅਲੱਗ ਤਰ੍ਹਾਂ ਦੀ ਟਾਈਲ ਹੈ ਨਾ ਸਮਾਂ।
ਇਹ ਅਲੱਗ ਤਰ੍ਹਾਂ ਦੀ ਟਾਈਲ।
ਠੀਕ ਠੀਕ ਹੈ ਜੀ।
ਔਰ ਇੱਕ ਆਪਣੇ ਇਸ ਤਰ੍ਹਾਂ ਦੇ ਨਹੀਂ, ਪ੍ਰਿੰਟਿੰਗ ਕੋਈ ਵੀ ਕਰਾ ਲਓ ਜੀ ਆਪਣੇ ਤੋਂ, ਆਪਾਂ ਆਪ ਹੀ ਕਰਦੇ ਹਾਂ।
ਅੱਛਾ ਜੀ, ਜਿਹੜਾ ਮਰਜ਼ੀ ਨਾਮ ਛਪਾ ਲਓ ਆਪਦਾ ਜੀ।
ਹਾਂ ਜੀ ਹਾਂ।
ਠੀਕ ਠੀਕ ਹੈ, ਜਿਹੜਾ ਮਰਜ਼ੀ ਡਿਜ਼ਾਈਨ ਲੈ ਆਓ ਤੁਸੀਂ।
ਆਹ ਦੇਖੋ ਜੀ, ਆਹ ਆਪਣੀ ਆਪ ਦੀ ਬਣਾਈਆਂ ਹੋਈਆਂ, ਸਾਰੀ ਆਪਣੇ ਆਪ ਦੀ ਤਿਆਰ ਕੀਤੀਆਂ ਹੋਈਆਂ ਜੀ।
ਠੀਕ ਹੈ ਜੀ, ਓਕੇ। ਆਪ ਤਿਆਰ ਕੀਤੀਆਂ ਸਾਰੀਆਂ ਜੀ। ਠੀਕ ਠੀਕ ਹੈ ਜੀ।
ਇਹ
ਇਹ ਫੁੱਲ ਬੂਟੀਆਂ ਹਰਿਆਣੇ ਰਾਜਸਥਾਨ ਚ ਜ਼ਿਆਦਾ ਚੱਲਦੀਆਂ ਨਾ।
ਗੁੰਦਰ ਗੁਰਦੁਆਰਾ, ਮੰਦਿਰ
ਠੀਕ ਹੈ, ਗੁਰਦੁਆਰਾ ਸਾਹਿਬ ਚ, ਮੰਦਿਰ ਚ ਹੋ ਗਿਆ ਜੀ।
ਬਹੁਤ, ਹਾਂ ਜੀ ਹਾਂ, ਰਾਜਸਥਾਨ ਤੋਂ ਕੰਨੀ ਬਹੁਤ ਵਿਕਦੀ ਹੈ ਜੀ।
ਠੀਕ ਠੀਕ ਹੈ ਜੀ, ਓਕੇ ਓਕੇ। ਆ ਦੇਖੋ ਦੋਸਤੋ ਨਾ ਫੁੱਲ ਬੂਟੀਆਂ।
ਆਹ ਦੇਖੋ ਜੀ, ਇਹ ਸਾਰੀ ਬਾਰਾਂ ਅਠਾਰਾਂ ਦੀ ਟਾਈਲ ਤੇ ਹੈ।
ਠੀਕ ਠੀਕ ਹੈ ਜੀ,
ਇਹ ਵੀ ਬਾਰਾਂ ਅਠਾਰਾਂ ਤੇ ਹੈ ਜੀ।
ਠੀਕ ਹੈ ਜੀ, ਓਕੇ ਜੀ, ਓਕੇ।
ਠੀਕ ਹੈ ਜੀ। ਇਹ ਅੱਠ ਬਾਈ ਅੱਠ ਦੀਆਂ, ਅੱਠ ਬਾਰਾਂ ਦੀ ਟਾਈਲ ਤੇ ਹੈ ਜੀ ਇਹ।
ਠੀਕ ਹੈ ਜੀ, ਓਕੇ ਜੀ।
ਅੱਠ ਬਾਰਾਂ ਦੀ ਦੋ ਟਾਈਲਾਂ ਨੇ ਜੋੜ ਕੇ।
ਜਿਹੜੀ ਮਰਜ਼ੀ ਫੁੱਲ ਬੂਟੀ, ਜਿਹੜਾ ਮਰਜ਼ੀ ਡਿਜ਼ਾਈਨ ਪਵਾ ਸਕਦੇ ਹੋ ਜਿਹੜਾ ਨੇ ਪਾਉਣਾਗਾ।
ਹਾਂ ਜੀ ਹਾਂ ਹਾਂ ਜੀ ਹਾਂ।
ਠੀਕ ਠੀਕ ਹੈ, ਓਕੇ ਜੀ। ਇੱਕ ਆ ਗਿਆ ਜੀ।
ਇਹ ਅੱਠ ਬਾਰਾਂ ਤੇ ਇਹ ਗਮਲਾ ਬਣਿਆ ਹੋਇਆ ਜੀ ਤੁਹਾਨੂੰ
ਠੀਕ ਹੈ ਜੀ। ਆਹ ਗਮਲਾ ਬਣਾਤਾ ਜੀ। ਠੀਕ ਹੈ, ਇਹ ਜ਼ਿਆਦਾਤਰ ਗੁਰੂ ਘਰਾਂ ਵਿੱਚ ਦੇਖਿਆ ਹੁੰਦਾ ਚੀਜ਼ਾਂ।
ਗੁਰੂ ਘਰ ਚ। ਹਾਂਜੀ, ਜ਼ਿਆਦਾਤਰ ਲੱਗਦੇ ਗੁਰੂ ਘਰ, ਮੰਦਿਰ, ਮਸਜਿਦ ਸਾਰੇ ਕਿਤੇ ਲੱਗਦੇ।
ਹਾਂਜੀ, ਆਹ ਚੀਜ਼ਾਂ ਨਾ ਦੇਖੋ। ਠੀਕ ਠੀਕ ਹੈ ਜੀ, ਓਕੇ ਜੀ, ਓਕੇ। ਇੱਕ ਆ ਗਿਆ ਡਿਜ਼ਾਈਨ ਹੈ ਨਾ ਜੀ, ਇਹ ਗ੍ਰੀਨ ਚ ਆ ਗਿਆ।
ਹਾਂ ਜੀ ਹਾਂ, ਹਾਂਜੀ ਹਾਂਜੀ।
ਠੀਕ ਠੀਕ ਹੈ ਜੀ। ਅੱਛਾ, ਇਹ ਆ ਗਿਆ ਨਾਮ ਜੀ।
ਬੇਲਾਂ ਵੀ ਆ ਗਈਆਂ, ਨਾਮ ਸਾਰਾ ਕੁਝ ਕੁਝ ਵੀ ਬਣਵਾ ਲਓ,
ਠੀਕ ਹੈ ਜੀ। ਇਹ ਸਾਰੇ ਧਰਮ ਇਕੱਠੇ ਕਰ ਰੱਖਿਆ ਤੁਸੀਂ, ਇੱਕ ਗੱਲ ਦੇਖੀ ਨਾ ਤੁਹਾਡੇ ਨੋਟ ਕਰਨ ਵਾਲੀ ਹੈ ਨਾ, ਜਿਵੇਂ ਆ ਮੁਸਲਿਮ ਆ ਗਿਆ, ਸੱਤ ਸੌ ਅੱਸੀ ਆ ਗਿਆ, ਸੱਤ ਸਿਰਾਂ ਦੇ ਆ ਗਿਆ ਜੀ, ਬਾਬਾ ਨਾਨਕ ਆ ਗਏ ਜੀ, ਹਨਾ।
ਕੋਈ ਵੀ ਬਣਵਾ ਲਓ ਜੀ। ਹਾਂਜੀ, ਸਾਰਾ ਕੁਝ। ਹਾਂਜੀ, ਸਾਰੇ। ਹਾਂਜੀ, ਇਹ ਤਾਂ ਆਪਾਂ ਕੰਮ ਕਰਨਾ।
ਠੀਕ ਹੈ, ਮਾਤਾ ਦੀ ਫੋਟੋ ਆ ਗਈ, ਜੈ ਸ਼੍ਰੀ ਰਾਮ, ਹਨਾ। ਇਹ ਸਾਰੇ ਇਕੱਠੇ ਕਰਤੇ ਨਾ ਜੀ।
ਹਾਂਜੀ, ਆਪਾਂ ਤਾਂ ਕੰਮ ਕਰਨਾ।
ਜਿਹਨੇ ਨਾਂ ਛਪਾਉਣਾ ਵੀਰੇ, ਜਿਵੇਂ ਚੌਹਾਨ ਹੋ ਗਏ ਜੀ, ਠੀਕ ਹੈ ਜੀ, ਮਾਨ ਬਰਾੜ, ਇਹ ਜਿਹੜਾ ਮਰਜ਼ੀ ਦਾ ਨਾਂ ਛਪਾ ਲੇ ਜੀ।
ਚੌਹਾਨ, ਮਾਨ, ਬਰਾੜ, ਹਾਂ, ਜਿਹੜਾ ਮਰਜ਼ੀ ਛਪਾ ਲੈ ਜੀ। ਕੁਛ ਛਪੇ ਵੀ ਪਏ ਹੁੰਦੇ ਨੇ, ਮੌਕੇ ਤੇ ਵੀ ਦੇ ਦਿੰਦੇ ਜੇ ਕੋਈ।
ਠੀਕ ਠੀਕ ਹੈ ਜੀ। ਬਾਕੀ ਮੌਕੇ ਦੇ ਨਾਲ ਬਾਕੀ ਜਿਹੜਾ ਕੋਈ ਤਿਆਰ ਕਰਨਾ ਤਿਆਰ ਵੀ ਕਰਕੇ ਦੇਣਾ, ਤੇ ਕਲਰ ਜਿਹੜਾ ਮਰਜ਼ੀ ਕਰਵਾ ਲੇ, ਜਿਵੇਂ ਆ ਗੋਲਡਨ ਚ ਆ ਗਿਆ, ਆ ਗੋਲਡਨ ਚ ਵੀ ਹੋ ਜੂਗਾ ਜੀ।
ਹਾਂ, ਤਿਆਰ ਕਰਕੇ ਦੇ ਦਿੰਦੇ, ਜਿਹੜਾ ਮਰਜ਼ੀ ਕਰਾ ਲਈ। ਆ ਗੋਲਡਨ ਚ ਵੀ ਹੋ ਜੂ, ਥੋੜੀ ਕਾਸਟਲੀ ਚਲੀ ਜਾਊਗੀ ਜੀ, ਪਰ ਇਹਦੇ ਵਾਸਤੇ ਸਾਨੂੰ ਆਰਡਰ ਜ਼ਿਆਦਾ ਚਾਹੀਦਾ ਹੁੰਦਾ, ਇੱਕ ਦੋ ਪੀਸ ਨਹੀਂ ਬਣਨੇ।
ਠੀਕ, ਉਹ ਤਾਂ ਉਹ ਚਲੀ ਜਾਂਦਾ, ਕੋਈ ਦਿੱਕਤ ਨਹੀਂ। ਓਕੇ ਓਕੇ ਜੀ, ਠੀਕ ਠੀਕ ਹੈ ਜੀ, ਓਕੇ।
ਹਾਂਜੀ ਹਾਂ,
ਤੇ ਜਿਹੜੇ ਦੁਕਾਨਦਾਰਾਂ ਨਾਲ ਤੁਸੀਂ ਹੋਲਸੇਲ ਦਾ ਕੰਮ ਹੈ ਜਾਂ ਆਪਣਾ ਰਿਟੇਲ ਦਾ ਜੀ?
ਦੋਨੋਂ ਕੰਮ ਕਰਦੇ ਹਾਂ, ਪਰ ਰਿਟੇਲ ਵੀ ਕਰਦੇ ਹਾਂ, ਹੋਲਸੇਲ ਵੀ ਕਰਦੇ ਹਾਂ।
ਦੋਨੇ ਹੈ। ਠੀਕ ਹੈ, ਜਿਵੇਂ ਰਾਜਸਥਾਨ ਜਾਂ ਉਹ ਏਰੀਆ 'ਚ ਆਪਣੇ ਦੁਕਾਨਦਾਰ ਨੇ, ਉਹ ਤੁਹਾਡਾ ਡਿਸਟ੍ਰੀਬਿਊਟਰ ਲੈ ਸਕਦੇ ਆ।
ਹਾਂਜੀ ਹਾਂਜੀ ਹਾਂ,
ਠੀਕ ਠੀਕ ਹੈ ਜੀ, ਓਕੇ। ਆ ਦੇਖੋ ਦੋਸਤੋ, ਜਿਹੜੇ ਦੁਕਾਨਦਾਰਾਂ ਨੂੰ ਇਹ ਡਿਜ਼ਾਈਨ ਆਪਦੀ ਦੁਕਾਨ ਵਾਸਤੇ ਚਾਹੀਦੇ ਆ ਤਾਂ ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲਣਗੇ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਰਿਟੇਲ ਦੇ ਵਿੱਚ ਵੀ ਹੈ ਤੇ ਹੋਲਸੇਲ ਦੇ ਵਿੱਚ ਵੀ ਹੈ। ਠੀਕ ਹੈ ਜੀ।
ਹੋਲਸੇਲ ਚ ਵੀ।
ਦੋਸਤੋ, ਹੁਣ ਆਪਾਂ ਜਿੱਥੇ ਮਾਲ ਤਿਆਰ ਹੁੰਦਾ, ਸਾਰੀਆਂ ਟਾਈਲਾਂ ਕਿਵੇਂ ਤਿਆਰ ਹੁੰਦੀਆਂ ਨਾ, ਇਹ ਆਪਾਂ ਉੱਥੇ ਪਹੁੰਚ ਚੁੱਕੇ ਹਾਂ ਤੇ ਬਾਬੂ ਜੀ ਦੱਸਣਗੇ ਸਾਨੂੰ, ਜਾਣਕਾਰੀ ਦੇਣਗੇ ਹੋਰ।
ਇੱਥੇ ਸਾਰਾ ਮਾਲ ਆਪਾਂ ਹੀ ਤਿਆਰ ਕਰਦੇ ਹਾਂ, ਕੋਈ ਚੀਜ਼ ਤਿਆਰ ਕਰਦੀ ਹਾਂ।
ਠੀਕ ਠੀਕ ਹੈ ਜੀ, ਆਹ ਸਾਰਾ ਮਾਲ ਤਿਆਰ ਕਰਿਆ ਪਿਆ ਹੈਗਾ।
ਜਿਵੇਂ ਹੁਣ ਹੀ ਆਪਾਂ ਇੱਕ ਆਹ ਸ਼ਬਦ ਬਣਾਇਆ ਜੀ,
ਠੀਕ ਠੀਕ ਹੈ ਜੀ, ਓਕੇ ਜੀ। ਇਹ ਵੀ ਤਿਆਰ ਕਰਿਆ ਪਿਆ ਸ਼ਬਦ ਹੈ ਨਾ ਜੀ।
ਇਹ ਸ਼ਬਦ ਬਣਾਏ।
ਠੀਕ ਠੀਕ ਹੈ ਜੀ, ਓਕੇ ਜੀ।
ਹਾਂ ਜੀ, ਹਾਂ ਹਾਂ ਹੁਣ ਆਹ ਬੇਲ ਤਿਆਰ ਹੋਈ ਹੈ ਜੀ।
ਅੱਛਾ, ਇਹ ਹਜੇ ਤਿਆਰ ਹੋਈ ਜਾਂਦੀ ਹੈ?
ਹਾਂ, ਹਲੇ ਇਹ ਕੱਚੀ ਹੈ।
ਅੱਛਾ, ਇਹ ਕੱਚੀ ਆ, ਦਿਖਾ ਦੇ ਬਈ, ਹੈ ਨਾ।
ਹਾਂ ਜੀ,
ਠੀਕ ਠੀਕ ਹੈ ਜੀ। ਅੱਛਾ, ਇਹ ਕੱਚੀ ਹੈ ਜੀ। ਇਹ ਬਣ ਕੇ ਕਿੱਦਾਂ ਦੀ ਹੋਊ ਫਿਰ ਜੀ?
ਹਾਂ ਜੀ, ਹਾਂ, ਇਹ ਬਣ ਕੇ ਇਸ ਤਰ੍ਹਾਂ ਦੀ ਬਣ ਜੂਗੀ ਜੀ। ਬਸ ਉਹ ਵੀ ਦਿਖਾਉਣ ਵਾਸਤੇ ਰੱਖਿਆ ਸੀ ਵੀ।
ਠੀਕ ਠੀਕ ਹੈ, ਇਸ ਤਰ੍ਹਾਂ ਦੀ ਬਣ ਜੂ ਇਹ। ਆ ਦੇਖੋ ਦੋਸਤੋ, ਤਿਆਰ ਹੋ ਕੇ ਇਸ ਤਰ੍ਹਾਂ ਦੀ ਬਣ ਜੂਗੀ। ਆਹ ਹਜੇ ਕੱਚਾ ਮਾਲ ਹੈ ਇਹਨਾਂ ਦਾ। ਠੀਕ ਹੈ ਜੀ।
ਹਾਂ ਜੀ,
ਆਹ ਮਸ਼ੀਨਾਂ ਲੱਗੀਆਂ ਹੋਈਆਂ ਨੇ ਤਿਆਰ ਕਰਨ ਵਾਸਤੇ। ਠੀਕ ਹੈ ਜੀ। ਆਹ ਬਾਈ ਤਿਆਰ ਵੀ ਕਰੀ ਜਾਂਦਾ ਨਾ।
ਆਹ ਗੁਰੂ ਘਰ ਚ ਹੀ ਸਾਰੀ ਟਾਈਲ ਆਪਣੀ ਲੱਗੀ ਹੋਈ ਹੈ ਜੀ, ਫੁੱਲ ਬੂਟੀਆਂ, ਖੰਡੇ, ਏਕਮਕਾਰ।
ਠੀਕ ਹੈ, ਜਿਵੇਂ ਆਹ ਫੁੱਲ ਬੂਟੀਆਂ ਹੋ ਗਈਆਂ ਨਾ ਜੀ। ਠੀਕ ਜੀ, ਓਕੇ ਜੀ।
ਹਾਂ ਜੀ, ਮੋਫਰ ਪਿੰਡ ਹੈ ਜੀ ਮਾਨਸਾ ਦੇ ਕੋਲੇ।
ਇਸ ਓਕੇ, ਠੀਕ ਹੈ ਜੀ। ਇਹ ਆਪਣੇ ਤੋਂ ਗਿਆ ਸਾਰਾ ਮਾਲ ਜੀ।
ਸਾਰਾ ਮਾਲ ਆਪਣਾ ਤੋਂ ਗਿਆ ਹੋਇਆ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਗੁਰੂ ਘਰ ਪ੍ਰਕਾਸ਼ ਹੋਇਆ ਸੀ ਨਾ, ਉਸ ਦਿਨ ਸਾਰਿਆਂ ਨੂੰ ਉਹਨਾਂ ਨੇ ਦਿੱਤੀਆਂ ਸੀ।
ਠੀਕ ਠੀਕ ਹੈ ਜੀ, ਓਕੇ। ਆਹ ਦੇਖੋ ਨਾ ਕਿੰਨਾ ਸੋਹਣਾ ਡਿਜ਼ਾਈਨ ਆ ਨਾ।
ਹਾਂ ਜੀ, ਹਾਂ, ਉੱਥੇ ਜਾ ਕੇ ਵੀ ਦੇਖ ਸਕਦੇ ਜੀ, ਲੱਗਿਆ ਹੋਇਆ।
ਓਕੇ ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੋਫਰ ਪਿੰਡ ਹੈ ਜੀ ਇੱਥੇ। ਹਾਂ ਜੀ, ਝਨੀਰ ਦੇ ਕੋਲੇ।
ਆਹ ਦੇਖੋ ਕਿੰਨੀਆਂ ਸੋਹਣੀਆਂ ਫੁੱਲ ਬੂਟੀਆਂ ਆਹ ਲੱਗੀਆਂ ਪਈਆਂ ਨੇ, ਇੱਧਰੋਂ ਆਹ ਲੱਗੀਆਂ ਪਈਆਂ ਨੇ।
ਹਾਂ ਜੀ,
ਠੀਕ ਹੈ ਜੀ। ਆਹ ਖੰਡਾ ਸਾਹਿਬ ਹੈ ਜੀ, ਠੀਕ ਹੈ, ਓਂਕਾਰ ਸਾਹਿਬ ਹੈ। ਠੀਕ ਹੈ ਜੀ।
ਹਾਂ ਜੀ, ਹਾਂ, ਬਿਲਕੁਲ ਜਾ ਕੇ
ਤੁਸੀਂ ਟਾਈਲਾਂ ਦੇਖੀਆਂ ਪੂਰੀਆਂ ਘੈਂਟ ਨੇ ਨਾ, ਮੈਨੂੰ ਲੱਗਦਾ ਸਾਰੇ ਏਰੀਏ ਦੇ ਵਿੱਚ ਇੱਦਾਂ ਕੋਈ ਟਾਈਲਾਂ ਬਣਾਉਂਦਾ ਨਹੀਂਗਾ ਡਿਜ਼ਾਈਨਦਾਰ ਹੈ ਨਾ।
ਨਹੀਂ ਬਣਾਉਂਦਾ। ਹਾਂ ਜੀ, ਹਾਂ,
ਜਿਵੇਂ ਤੁਸੀਂ ਵਧੀਆ ਕੰਪਨੀ ਟਾਈਲਾਂ ਦੇ ਉੱਤੇ ਆਪਾਂ ਡਿਜ਼ਾਈਨਿੰਗ ਕਢਾਈ।
ਇਹ ਸਾਰੀਆਂ ਟਾਈਲਾਂ ਜੌਨਸਨ ਕੰਪਨੀ ਦੀਆਂ ਜੀ।
ਅੱਛਾ, ਜੌਨਸਨ ਕੰਪਨੀ ਦੇ ਉੱਤੇ।
ਹਾਂ ਜੀ, ਹਾਂ, ਜੌਨਸਨ ਦੀ ਆਪਾਂ ਡੀਲਰ ਹਾਂ।
ਠੀਕ ਠੀਕ ਹੈ, ਠੀਕ ਠੀਕ ਹੈ। ਜੌਨਸਨ ਦੇ ਡੀਲਰ, ਜੌਨਸਨ ਦੇ ਜਿਹੜੇ ਟਾਈਲਾਂ ਨੇ ਉਹਨਾਂ ਉੱਤੇ ਹੀ ਕਢਾਈ ਕੀਤੀ, ਪਰਮਾਨੈਂਟ ਪੱਕਾ ਕੰਮ ਕਰ ਦਿੰਦੇ ਹੋ।
ਹਾਂ ਜੀ, ਹਾਂ, ਉਹਨਾਂ ਦੇ ਉੱਤੇ ਹੀ। ਹਾਂ ਜੀ, ਹਾਂ, ਪੱਕਾ ਕੰਮ ਹੈ ਜੀ, ਸਾਲ ਲਾਈਫ ਟਾਈਮ ਇਹ ਮਿਟੂਗਾ ਨਹੀਂ ਜੀ।
ਠੀਕ ਠੀਕ ਹੈ ਜੀ, ਓਕੇ ਓਕੇ ਜੀ। ਇਹ ਵੀ ਗਾਰੰਟੀ ਹੈ, ਕਹਿੰਦਾ ਬਾਈ ਕਹਿੰਦਾ ਲਾਈਫ ਟਾਈਮ ਇਹ ਖਤਮ ਨਹੀਂ ਹੋਊਗਾ ਮਿਕਸ।
ਹਾਂ ਜੀ, ਹਾਂ, ਮਿਟੂਗਾ ਨਹੀਂ ਹੈਗੇ ਜੀ। ਤੇ ਉਹ ਵੀ ਸਾਰੀ ਟਾਈਲਾਂ ਸ਼ਾਈਨਿੰਗ ਵਾਲੀਆਂ ਜੀ। ਤੁਸੀਂ ਆਹ ਦੇਖੋ, ਇਹਦੇ ਉੱਤੇ ਸਾਰੇ ਤੇ ਲੈਮੀਨੇਸ਼ਨ ਕੀਤਾ ਹੋਇਆ, ਬਟਰੋਸਾ ਚੜਾਇਆ ਹੋਇਆ ਜੀ।
ਠੀਕ ਠੀਕ ਹੈ ਜੀ। ਹਾਂਜੀ, ਆਹ ਟਾਈਲਾਂ, ਠੀਕ ਹੈ ਜੀ। ਓਕੇ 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 ਜੀ। ਤੇ ਜਿਹੜੇ ਭਰਾਵਾਂ ਨੂੰ ਚਾਹੀਦੀਆਂ ਨੇ, ਜਿਵੇਂ ਕੋਈ ਦੂਰ ਬੈਠੇ ਨਹੀਂ ਆ ਸਕਦੇ, ਉਹ ਨੈਟ ਤੇ ਡਿਜ਼ਾਈਨ ਦੇਖ ਲੈਣਗੇ।
ਹਾਂ ਜੀ, ਹਾਂ ਹਾਂ ਜੀ, ਹਾਂ, ਆਪਾਂ ਭੇਜ ਦਾਂਗੇ ਟਰਾਂਸਪੋਰਟ ਤੇ ਜੀ।
ਠੀਕ ਹੈ, ਟਰਾਂਸਪੋਰਟ ਤੇ ਭੇਜ ਦੋਗੇ। ਠੀਕ ਠੀਕ ਹੈ ਜੀ।
ਹਾਂ ਜੀ, ਹਾਂ ਹਾਂ, ਤੇ
ਤੇ ਰਾਜਸਥਾਨ, ਹਰਿਆਣਾ, ਹਿਮਾਚਲ, ਜਿੱਥੇ ਮਰਜ਼ੀ।
ਕਿਤੇ ਵੀ ਹੋਇਆ ਜੀ।
ਠੀਕ ਹੈ ਜੀ।
ਹਾਂ ਜੀ, ਉਹ ਤਾਂ
ਤੇ ਜਿਹੜੇ ਭਰਾ ਇੱਥੇ ਆ ਕੇ ਦੇਖ ਕੇ ਜਾਣਾ ਚਾਹੁੰਦੇ ਨੇ, ਇੱਕ ਤਾਂ ਉਹਨਾਂ ਨੂੰ ਆਪਣਾ ਐਡਰੈਸ ਦੱਸ ਦਿਓ ਜੀ।
ਆ ਕੇ ਆਉਣ ਦੇਖਣ। ਆਪਣਾ ਐਡਰੈਸ ਹੈ ਜੀ ਪੁਰਾਣੀ ਗਊਸ਼ਾਲਾ ਬੈਕ ਸਾਈਡ,
ਠੀਕ ਹੈ ਜੀ,
ਪੁਰਾਣੀ ਗਊਸ਼ਾਲਾ ਬੈਕ ਸਾਈਡ, ਨਰੋਤਮ ਸਿੰਘ ਚਹਿਲ ਦੇ ਸਾਹਮਣੇ, Mansa,
ਠੀਕ ਹੈ ਜੀ, Mansa Jodhpur sanitary store.
Jodhpur sanitary store,
ਠੀਕ ਠੀਕ ਹੈ। ਇੱਕ ਮੋਬਾਈਲ ਨੰਬਰ ਬੋਲ ਦਿਓ ਆਪਣਾ ਜੀ।
ਨੱਬੇ ਚਾਰ ਸੌ ਅਠਾਰਾਂ ਸਤਾਸੀ ਸੱਤ ਸੌ ਇਕਾਹਠ।
ਠੀਕ ਹੈ ਜੀ, ਠੀਕ ਠੀਕ ਹੈ। ਜਿਹੜੇ ਭਰਾ ਨੇ ਟਾਈਲਾਂ ਲੈਣੀਆਂ ਮਾਨਸਾ ਸ਼ਹਿਰ ਦੇ ਵਿੱਚ, ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ, ਤੁਸੀਂ ਖੁਦ ਦੇਖ ਸਕਦੇ ਹੋ। ਟਾਈਲਾਂ ਬਹੁਤ ਸੋਹਣੀਆਂ ਨੇ, ਡਿਜ਼ਾਈਨ ਬਹੁਤ ਸੋਹਣੇ ਨੇ। ਜਿਨ੍ਹਾਂ ਨੇ ਡਿਜ਼ਾਈਨ ਲਾਉਣੇ ਨੇ ਘਰਾਂ ਦੇ ਵਿੱਚ, ਪਹਿਲਾਂ ਰੇਟ ਬਹੁਤ ਹੀ ਘੱਟ ਨੇ।
ਬਹੁਤ ਰੇਟ ਬਹੁਤ ਰੀਜ਼ਨੇਬਲ ਦਵਾਂਗੇ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ। ਧੰਨਵਾਦ ਦੋਸਤੋ ਬਹੁਤ ਬਹੁਤ।